ਸਾਨੂੰ ਬਹੁਤ ਸਾਰੀਆਂ ਲੀਗਲ ਜਿਹੜੀਆਂ ਦਿੱਕਤਾਂ ਨੇ, ਉਹਨਾਂ ਨੂੰ ਕਲੀਅਰ ਕਰਨਾ ਪਿਆ। ਆਪ ਅਸੀਂ ਕੇਸ ਲੜੇ ਤੁਹਾਡੇ ਵਾਸਤੇ।
ਮਿਸ਼ਨ ਰੋਜ਼ਗਾਰ ਦੇ ਤਹਿਤ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਵੱਲੋਂ ਕਾਬਿਲ ਨੌਜਵਾਨਾਂ ਨੂੰ ਭਰ-ਭਰ ਕੇ ਨੌਕਰੀਆਂ ਦਿੱਤੀਆਂ ਜਾ ਰਹੀਆਂ ਨੇ। ਹੁਣ ਤੱਕ ਬਿਨਾਂ ਕਿਸੇ ਸਿਫਾਰਿਸ਼ ਦੇ ਵੱਖ-ਵੱਖ ਵਿਭਾਗਾਂ 'ਚ ਤਰਵੰਜਾ ਹਜ਼ਾਰ ਛੇ ਸੌ ਇਕਾਨਵੇਂ ਨੌਕਰੀਆਂ ਦਿੱਤੀਆਂ ਗਈਆਂ ਨੇ। ਮਿਸ਼ਨ ਰੋਜ਼ਗਾਰ ਦੇ ਤਹਿਤ ਲੱਖਾਂ ਨੌਜਵਾਨਾਂ ਦਾ ਭਵਿੱਖ ਸੁਰੱਖਿਅਤ ਹੋਇਆ ਹੈ, ਨਾਲ ਹੀ ਉਹਨਾਂ ਦੇ ਪਰਿਵਾਰਾਂ ਦੀ ਵੀ ਜ਼ਿੰਦਗੀ ਬਦਲ ਗਈ ਹੈ।
ਸਾਡੇ ਪੰਜਾਬ ਦੇ ਵਿੱਚ ਇੱਕ ਐਡਾ ਵੱਡਾ ਇਨਕਲਾਬ ਆ ਚੁੱਕਿਆ ਹੈ, ਸਾਡੀ ਆਪਣੀ ਸਰਕਾਰ ਆ ਚੁੱਕੀ ਹੈ, ਸਾਡੇ ਲੋਕਾਂ ਨੇ ਇੱਕ ਬਹੁਤ ਵੱਡਾ ਬਦਲਾਅ ਲੈ ਕੇ ਆਂਦਾ ਹੈ, ਤਾਂ ਮੇਰੀ ਉਮੀਦ ਦੁਬਾਰੇ ਜਾਗ ਗਈ।
ਤੇ ਡ੍ਰੀਮ ਜੌਬ ਸੀ ਮੇਰੀ ਟੀਚਿੰਗ, ਜੋ ਅੱਜ ਤੁਹਾਡੇ ਕਰਕੇ ਸੁਪਨਾ ਮੇਰਾ ਪੂਰਾ ਹੋਣਾ ਜਾ ਰਿਹਾ ਸਰ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Dainik Savera ਟੀਵੀ, ਮੈਂ ਨਿਰਮਲ ਕੁਮਾਰ। ਬਰਨਾਲਾ ਜ਼ਿਲ੍ਹੇ ਦੇ ਪਿੰਡ ਹੱਡ ਸੰਘੇੜਾ ਵਿਖੇ ਅੱਜ ਐਮਪੀ ਗੁਰਮੀਤ ਸਿੰਘ Meet Hayer ਵੱਲੋਂ ਉਦਘਾਟਨ ਕੀਤਾ ਗਿਆ। ਸਾਡੇ ਨਾਲ ਪਿੰਡ ਦੇ ਲੋਕ ਆ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਸਰ, ਸਤਿ ਸ਼੍ਰੀ ਅਕਾਲ, Dainik Savera ਤੇ ਸਵਾਗਤ ਹੈ। ਸਰ, ਕੀ ਕਹਿਣਾ ਚਾਹੁੰਦੇ ਹੋ, ਐਮਪੀ ਸਾਹਿਬ ਵੱਲੋਂ ਜਦ ਉਦਘਾਟਨ ਕੀਤਾ ਗਿਆ?
ਅਸੀਂ ਬਹੁਤ ਚਿਰਾਂ ਦੀ ਇਹ ਡਿਮਾਂਡ ਸੀ। ਇਹ ਕੱਸੀ ਦੇ ਉੱਪਰ ਦਰਖਤ ਹੋਣ ਕਾਰਨ, ਪਹਿਲਾਂ ਇੱਟਾਂ ਦੀ ਬਣੀ ਹੋਈ ਸੀ ਇਹ ਬੀ ਟੈਪ, ਉਹਦੇ ਕਾਰਨ ਤਣੇ ਵਿੱਚ ਜਾ ਕੇ ਇਹ ਥਾਂ ਥਾਂ ਤੋਂ ਟੁੱਟ ਜਾਂਦੇ ਸੀ। ਪਿੱਛੋਂ ਇਹ ਬਹੁਤ ਉਚਾਈ ਹੈ ਇਹਦੀ ਕੱਸੀ ਦੀ, ਇੱਥੇ ਲੈਵਲ ਜਿੱਥੇ ਆਪਾਂ ਖੜ੍ਹੇ ਹਾਂ ਇੱਥੇ ਬਿਲਕੁਲ ਨੀਵਾਂ ਆ ਜਾਂਦਾ। ਇਸ ਕਰਕੇ ਇਹ ਡੇਢ ਕਰੋੜ ਦੀ ਲਾਗਤ ਦੇ ਨਾਲ ਮਾਨਯੋਗ ਮੈਂਬਰ ਪਾਰਲੀਮੈਂਟ ਗੁਰਮੀਤ ਸਿੰਘ ਜੀ Meet Hayer ਦੇ ਯਤਨ ਸਦਕਾ ਸਾਡੇ ਪਿੰਡ ਦੇ ਹੋਰ ਵੀ ਜਿੰਨੇ ਵੀ ਮੋਘੇ ਆ, ਚਾਹੇ ਪੱਕੇ ਖਾਲ ਆ, ਪਾਈਪ ਲਾਈਨਾਂ ਨੇ, ਉਹ ਉਹਨਾਂ ਵੱਲੋਂ ਪਵਾਈਆਂ ਗਈਆਂ ਨੇ। ਸਾਰੇ ਨਗਰ ਨਿਵਾਸੀ ਖੁਸ਼ ਨੇ। ਜਿੱਥੇ ਵੀ ਸਾਡੇ ਪਾਣੀ ਨਹੀਂ ਪੈਂਦਾ ਸੀ, ਜਿਵੇਂ ਭੱਠਿਆਂ ਕੋਲ ਆ ਪਿੱਛੇ ਕਰਮਗੜ੍ਹ ਵਾਲੀ ਸੜਕ 'ਤੇ, ਉਹ ਵੀ ਪਾਈਪ ਲਾਈਨ ਪਵਾ ਕੇ ਸਾਡੇ ਖੇਤਾਂ ਨੂੰ ਪਾਣੀ ਪਹੁੰਚਦਾ ਕੀਤਾ ਗਿਆ ਮਾਨਯੋਗ ਮੈਂਬਰ ਪਾਰਲੀਮੈਂਟ ਵੱਲੋਂ, ਪੰਜਾਬ ਸਰਕਾਰ ਵੱਲੋਂ।
ਅ, ਕਿੰਨੇ ਕੁ ਮੋਗੇ ਲਾਏ ਗਏ ਹੁਣ?
ਹੁਣ ਤੱਕ ਚੌਦਾਂ ਮੋਘੇ ਆ ਇਹ ਸੰਘੇੜੇ ਪਿੰਡ ਦੇ ਜਿਨ੍ਹਾਂ 'ਤੇ ਕੰਮ ਹੋ ਚੁੱਕਿਆ। ਕੁਛ ਰਹਿੰਦਾ ਵੀ ਆ ਇੱਕ ਦੋ ਮੋਘਿਆਂ ਦੇ, ਕਿਸੇ ਦੇ ਚਾਰ ਕਿੱਲਿਆਂ ਦੀ ਲੈਂਥ ਰਹਿੰਦੀ ਆ, ਕਿਸੇ ਦੀ ਅੱਠ ਕਿੱਲਿਆਂ ਦੀ ਰਹਿੰਦੀ ਆ, ਕਿਸੇ ਦੀ ਕਿਲੋਮੀਟਰ ਰਹਿੰਦੀ ਆ। ਉਹ ਆਉਣ ਵਾਲੇ ਸਮੇਂ ਦੇ ਵਿੱਚ ਮਾਨਯੋਗ ਮੈਂਬਰ ਪਾਰਲੀਮੈਂਟ ਅਤੇ ਪੰਜਾਬ ਸਰਕਾਰ ਵੱਲੋਂ ਪਾਏ ਜਾਣਗੇ। ਉਹ ਪਾਈਪ ਜਿਹੜੇ ਰਹਿੰਦੇ ਆ, ਇਕੱਲੇ ਇਕੱਲੇ ਖੇਤ ਤੱਕ ਪਾਣੀ ਪਹੁੰਚਾਇਆ ਜਾਊਗਾ। ਜੋ ਪੰਜਾਬ ਸਰਕਾਰ ਦੀ ਇਹ ਕੋਸ਼ਿਸ਼ ਆ, ਬਹੁਤ ਸ਼ਲਾਘਾਯੋਗ ਆ। ਇੱਥੇ ਪਾਣੀ ਆ ਜਿਹੜਾ ਉਹ ਬਹੁਤ ਹੀ ਡੂੰਘਾ, ਜ਼ਿਆਦਾ ਡਾਰਕ ਜ਼ੋਨ ਦੇ ਵਿੱਚ ਚਲਿਆ ਗਿਆ। ਇੱਥੇ ਪਹਿਲਾਂ ਵੀ ਸਾਡੇ ਕੋਲੇ ਪੱਤਰਕਾਰ ਭਰਾ ਆਉਂਦੇ ਰਹਿੰਦੇ ਆ, ਜਦੋਂ ਪਾਣੀ ਡੂੰਘਾ, ਪਹਿਲਾਂ ਦੂਜੀਆਂ ਪਟਿਆਂ ਵਾਲੀਆਂ ਮੋਟਰਾਂ ਸੀ, ਹੁਣ ਸਬਮਰਸੀਬਲਾਂ ਨੇ, ਹੁਣ ਦੋ ਸੌ ਵੀਹ ਫੁੱਟ 'ਤੇ ਇੱਥੇ ਮੋਟਰਾਂ ਦਾ ਲੈਵਲ ਆ ਜਿਹੜਾ ਉੱਥੇ ਚੱਲਦੀਆਂ ਨੇ। ਇਹ ਪਾਣੀ ਮਿਲਣ ਨਾਲ, ਸਾਨੂੰ ਨਹਿਰੀ ਪਾਣੀ ਪਹੁੰਚਣ ਦੇ ਨਾਲ ਲੋਕਾਂ ਨੂੰ ਬਹੁਤ ਜ਼ਿਆਦਾ ਰਾਹਤ ਮਿਲੂਗੀ।
ਲੱਗਦਾ ਪਾਣੀ ਦੀ ਬਚਤ ਹੋਊ ਕਿਤੇ ਨਾ ਕਿਤੇ?
ਬਹੁਤ ਜ਼ਿਆਦਾ ਜੀ, ਬਹੁਤ ਜ਼ਿਆਦਾ, ਬਹੁਤ ਜ਼ਿਆਦਾ। ਜਿਹੜਾ ਨਹਿਰੀ ਪਾਣੀ ਆ, ਇਹ ਕਣਕ ਵੇਲੇ ਤਾਂ ਬਿਲਕੁਲ ਹੀ ਨਹੀਂ ਮੋਟਰਾਂ ਚਲਾਉਣ ਦੀ ਲੋੜ ਪੈਣੀ। ਝੋਨੇ ਵੇਲੇ ਹੁਣ ਚਲੋ ਜਦੋਂ ਆਪਾਂ ਲਾਉਣੇ ਲਾਉਂਦੇ ਹਾਂ ਉਦੋਂ ਲੋੜ ਪੈਂਦੀ ਆ, ਉਦੋਂ ਬਾਅਦ ਪੰਜਵੇਂ ਸੱਤਵੇਂ ਦਿਨ ਵਾਰੀ ਆ ਜਾਂਦੀ ਹੈ ਸਾਡੀ। ਵਾਰੀ ਹਿਸਾਬ ਦਾ ਪਾਣੀ ਮਿਲਦਾ ਹੈ, ਨਹਿਰੀ ਪਾਣੀ ਹੈ ਜਿਹੜਾ, ਉਹਦੇ ਮੁਤਾਬਕ ਲਾਉਂਦੇ ਹਾਂ ਅਸੀਂ।
ਸਾਡੇ ਨਾਲ ਹੋਰ ਵੀ ਪਿੰਡ ਦੇ ਲੋਕਾਂ ਨਾਲ ਮੈਂ ਗੱਲ। ਹਾਂਜੀ ਸਰ, ਕੀ ਕਹਿਣਾ ਚਾਹੁੰਦੇ ਹੋ ਜੋ, ਅ, ਉਦਘਾਟਨ ਕੀਤਾ ਗਿਆ?
ਸਰ, ਬਹੁਤ ਬਹੁਤ ਧੰਨਵਾਦ ਕਰਦੇ ਹਾਂ ਅਸੀਂ ਪੰਜਾਬ ਸਰਕਾਰ ਦਾ, ਜਿਨ੍ਹਾਂ ਨੇ ਕਿਸਾਨਾਂ ਦੀ ਜਿਹੜੀ ਸਭ ਤੋਂ ਕੀਮਤੀ ਚੀਜ਼ ਆ ਪਾਣੀ ਆ, ਕਿਸਾਨਾਂ ਦੀ ਜੇ ਫਸਲ ਪਾਣੀ ਨਾਲ ਹੀ ਫਸ ਫਸਲ ਹੋਣੀ ਹੈ ਜੀ, ਸਾਨੂੰ ਪਾ ਨਹਿਰੀ ਪਾਣੀ ਮੁਹੱਈਆ ਕਰਵਾਇਆ ਗਿਆ ਅਤੇ ਅਸੀਂ ਪੰਜਾਬ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ।
ਕਿੰਨੇ ਟਾਈਮ ਬਾਅਦ ਇਹ ਹੋਇਆ ਜੀ?
ਇਹ ਤਕਰੀਬਨ ਚਾਲੀ ਸਾਲ ਪਹਿਲਾਂ ਇਹ ਕੱਸੀ ਬਣੀ ਸੀਗੀ ਜੀ। ਉਹ ਤਕਰੀਬਨ ਦਸ ਬਾਰਾਂ ਸਾਲ ਤੋਂ ਪਹਿਲਾਂ ਇਹਦੀ ਜਿਹੜੀ ਹਾਲਤ ਸੀ ਉਹ ਬਹੁਤ ਨਾਜ਼ੁਕ ਸੀ, ਜਗ੍ਹਾ ਜਗ੍ਹਾ ਤੋਂ ਲੀਕ ਸੀ, ਟੁੱਟੀ ਹੋਈ ਸੀ। ਜਦੋਂ ਸਿਆਲ ਦੇ ਵਿੱਚ ਪਾਣੀ ਆਉਂਦਾ ਸੀ ਤਾਂ ਕਣਕਾਂ ਇਹਦੇ ਨਾਲ ਕਣਕਾਂ ਦਾ ਨੁਕਸਾਨ ਵੀ ਹੁੰਦਾ ਸੀਗਾ ਜੀ।
ਹੁਣ ਕਿੰਨੀ ਖੁਸ਼ੀ ਹੋ ਰਹੀ ਹੈ ਜੀ?
ਬਹੁਤ ਜ਼ਿਆਦਾ ਖੁਸ਼ੀ ਹੈ ਜੀ, ਇਹਦੇ ਨਾਲ ਪੰਜਾਬ ਸੰਘੇੜਾ ਅਤੇ ਬਰਨਾਲਾ ਦੇ ਕਿਸਾਨਾਂ ਨੂੰ ਇਸ ਕੱਸੀ ਨਾਲ ਪਾਣੀ ਮਿਲੂਗਾ ਜੀ। ਇਹ ਜੀ ਚੌਦਾਂ ਮੋਘੇ ਆ ਜਿਹੜੇ ਸਾਡੇ ਪਿੰਡ ਦੇ, ਸੰਘੇੜੇ ਪਿੰਡ ਦੇ ਮੋਘੇ ਆ ਚੌਦਾਂ, ਤੇ ਉਹਨਾਂ ਦੀ ਕੁੱਲ ਗਿਣਤੀ ਚੌਦਾਂ ਦੇ ਚੌਦਾਂ ਮੋਘਿਆਂ 'ਤੇ ਕੰਮ ਚੱਲ ਰਿਹਾ ਜੀ। ਕਿਸੇ 'ਤੇ ਚਾਲੀ ਪਰਸੈਂਟ ਹੋ ਗਿਆ, ਕਿਸੇ 'ਤੇ ਪੰਜਾਹ ਪਰਸੈਂਟ ਹੋ ਗਿਆ, ਕਈ 'ਤੇ ਅੱਸੀ ਪਰਸੈਂਟ ਵੀ ਹੋ ਗਿਆ। ਉਹ ਜਿਹੜੇ ਬਾਕੀ ਕੰਮ ਰਹਿੰਦੇ ਆ ਉਹ ਅਸੀਂ ਮਾਨਯੋਗ ਮੁੱਖ ਮੰਤਰੀ ਪੰਜਾਬ ਅਤੇ ਕੈਬਨਿਟ ਮੰਤ ਸਾਡੇ ਐਮ ਪੀ Meet Hayer ਜੀ ਤੋਂ ਨੂੰ ਅਸੀਂ ਅਪੀਲ ਕਰਦੇ ਹਾਂ ਵੀ ਇਹਨਾਂ ਦਾ ਵੀ ਕੰਮ ਨੇਪਰੇ ਚਾੜ੍ਹਿਆ ਜਾਵੇ ਤਾਂ ਕਿ ਜਿਹੜਾ ਹਰੇਕ ਕਿੱਲੇ ਤੱਕ, ਸੰਘੇੜਿਆਂ ਦੇ ਹਰੇਕ ਕਿੱਲੇ ਤੱਕ ਪਾਣੀ ਪਹੁੰਚੇ ਜੀ।
ਸਾਡੇ ਨਾਲ ਸੀ- ਅ, ਨਹਿਰੀ ਵਿਭਾਗ ਦੇ ਐਕਸੀਅਨ ਵੀ ਆ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਹਾਂਜੀ ਸਰ।
ਹਾਂਜੀ, ਅਸੀਂ ਪਿਛਲੇ ਦੋ ਸਾਲਾਂ ਤੋਂ ਲੱਗੇ ਹੋਏ ਹਾਂ ਬਰਨਾਲੇ ਏਰੀਏ 'ਚ। ਜਿਵੇਂ ਤੁਹਾਨੂੰ ਪਤਾ ਹੀ ਹੈ ਕਿ ਗਰਾਊਂਡ ਵਾਟਰ ਜਿਹੜਾ ਬੜਾ ਨੀਚੇ ਜਾ ਰਿਹਾ ਅਤੇ ਨਹਿਰੀ ਮਹਿਕਮੇ ਦੀ ਕੋਸ਼ਿਸ਼ ਹੈ ਪਿਛਲੇ ਤਿੰਨ ਸਾਲਾਂ ਤੋਂ ਕਿ ਵੱਧ ਤੋਂ ਵੱਧ ਨਹਿਰੀ ਪਾਣੀ ਦਿੱਤਾ ਜਾਵੇ ਲੋਕਾਂ ਨੂੰ, ਤਾਂ ਜੋ ਕਿ ਧਰਤੀ ਦੇ ਪਾਣੀ ਦੀ ਵਰਤੋਂ ਘਟਾਈ ਜਾ ਸਕੇ। ਜਿਵੇਂ ਕਿ ਆਪਾਂ ਅੱਜ ਜਿਹੜੇ ਕੰਮ ਦਾ ਉਦਘਾਟਨ 'ਤੇ ਆਏ ਹਾਂ, ਡੇਢ ਕਰੋੜ ਨਾਲ ਅਸੀਂ ਇੱਕ ਕੱਸੀ ਨਵੀਂ ਬਣਾਈ ਹੈ ਅਤੇ ਇਹਦੇ ਨਾਲ ਤੁਸੀਂ ਮੰਨੋ ਕਿ ਜਿੰਨਾ ਝੋਨੇ ਦਾ ਸੀਜ਼ਨ ਆ, ਅਸੀਂ ਚੌਵੀ ਘੰਟੇ ਪਾਣੀ ਦੀ ਸਪਲਾਈ ਇਹਨਾਂ ਨੂੰ ਨਿਰਵਿਘਨ ਦੇਵਾਂਗੇ, ਜਿਹਦੇ ਨਾਲ ਬਿਜਲੀ ਦੀ ਖਪਤ ਵੀ ਘਟੂਗੀ ਅਤੇ ਧਰਤੀ ਦਾ ਪਾਣੀ ਵੀ ਬਚੂਗਾ। ਇਸ ਤੋਂ ਇਲਾਵਾ ਸਾਡਾ ਇਹ ਅੱਸੀ ਕਰੋੜ ਦਾ ਪ੍ਰੋਜੈਕਟ ਹੈ, ਜਿਹ 'ਚੋਂ ਲਗਭਗ ਅਸੀਂ ਹੁਣ ਤੱਕ ਸੱਠ ਕਰੋੜ ਦੇ ਕੰਮ ਕਰਾ ਚੁੱਕੇ ਹਾਂ ਅਤੇ ਆਉਣ ਵਾਲੇ ਜਿਹੜੇ ਝੋਨੇ ਤੋਂ ਬਾਅਦ ਵੀਹ ਕਰੋੜ ਦੇ ਕੰਮ ਹੋ ਜਾਣਗੇ ਅਤੇ ਪ੍ਰੋਜੈਕਟ ਖਤਮ ਹੋ ਜਾਏਗਾ।
ਲੱਗਦਾ ਐਕਸੀਅਨ ਸਾਹਿਬ ਕਿਤੇ ਨਾ ਕਿਤੇ ਪਾਣੀ ਦੀ ਵੀ ਬਚਤ ਹੋ ਗਈ ਹੁਣ।
ਹਾਂਜੀ, ਇਹਦੇ ਨਾਲ ਬਹੁਤ ਪਾਣੀ ਦਾ ਫਰਕ ਪੈਣਾ। ਇਹ ਏਰੀਏ 'ਚ ਪਾਣੀ ਪਹਿਲਾਂ ਲੋਕ ਨਹਿਰੀ ਘੱਟ ਵਰਤਦੇ ਸੀ, ਕਿਉਂਕਿ ਜਿਹੜਾ ਸਾਡਾ ਇਨਫਰਾਸਟਰਕਚਰ ਸੀ ਇਹ ਬੜਾ ਪੁਰਾਣਾ ਬਣਿਆ ਸੀ, ਪਾਣੀ ਪਹੁੰਚਦਾ ਨਹੀਂ ਸੀਗਾ, ਇਸ ਲਈ ਲੋਕਾਂ ਦਾ ਰੁਝਾਨ ਜ਼ਿਆਦਾ ਟਿਊਬਵੈੱਲਾਂ ਵੱਲ ਸੀਗਾ। ਪਰ ਹੁਣ ਅਸੀਂ ਜੇ ਇਹਨਾਂ ਨੂੰ ਚੌਵੀ ਘੰਟੇ ਪਾਣੀ ਦੇਵਾਂਗੇ ਤਾਂ ਡੈਫੀਨੇਟਲੀ ਇੱਧਰ ਇਹਨਾਂ ਦਾ ਰੁਝਾਨ ਵਧੂਗਾ।
ਸਾਡੇ ਨਾਲ ਐਮਪੀ ਗੁਰਮੀਤ ਸਿੰਘ Meet Hayer ਵੀ ਆ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ।
ਦੇਖੋ ਜੀ, ਅੱਜ ਮੈਂ ਅ, ਸੰਘੇੜਾ ਵਾਸੀਆਂ ਨੂੰ ਬਹੁਤ ਵਧਾਈ ਦਿੰਦਾ ਤੇ ਮੁੱਖ ਮੰਤਰੀ ਸਾਹਿਬ ਦਾ ਧੰਨਵਾਦ ਕਰਦਾ ਕਿ ਸਬ ਮਾਈਨਰ ਚਾਰ ਜਿਹੜਾ ਤਕਰੀਬਨ ਡੇਢ ਕਰੋੜ ਦੀ ਲਾਗਤ ਦੇ ਨਾਲ ਬਣਿਆ ਤੇ ਇਹਦਾ ਅੱਜ ਜਿਹੜਾ ਉਦਘਾਟਨ ਹੈ ਉਹ ਕੀਤਾ ਗਿਆ ਤੇ ਜਿਹਦੇ ਨਾਲ ਲਗਭਗ ਪੰਦਰਾਂ ਸੌ ਏਕੜ ਨੂੰ ਜਿਹੜਾ ਅ, ਫਾਇਦਾ ਜਿਹੜਾ ਉਹ ਪਹੁੰਚੂਗਾ। ਸੋ ਅੱਜ ਸਾਰੇ ਕਿਸਾਨ ਭਰਾ ਜਿਹੜੇ ਇਕੱਠੇ ਹੋਏ ਆ, ਮੁੱਖ ਮੰਤਰੀ ਸਾਹਿਬ ਦਾ ਧੰਨਵਾਦ ਜਿਹੜਾ ਉਹ ਕਰ ਰਹੇ ਆ। ਤੇ ਕੱਲਾ ਅੱਜ ਇਹ ਨਹੀਂ ਕਿ ਡੇਢ ਕਰੋੜ, ਇਸ ਤੋਂ ਪਹਿਲਾਂ ਵੀ ਕੱਲੇ ਸੰਘੇੜੇ ਨੂੰ ਮੈਨੂੰ ਲੱਗਦਾ ਵੀ ਦਸ ਕਰੋੜ ਰੁਪਏ ਦੀ ਪਾਈਪਲਾਈਨ ਤੇ ਜਿਹੜੇ ਸਬ ਮਾਈਨਰ ਜਿਹੜੇ ਹੁਣ ਤੱਕ ਬਣ ਚੁੱਕੇ ਆ, ਤੇ ਜਿਹੜੇ ਕੱਸੀ ਇੱਥੋਂ ਨਿਕਲਦਾ ਸੂਆ ਉਹਦੇ ਪੈਸੇ ਜਿਹੜੇ ਅਲੱਗ ਨੇ। ਸੋ ਇੱਥੇ ਜਿੰਨੀਆਂ ਸਰਕਾਰਾਂ ਪਿਛਲੇ ਸਮੇਂ 'ਚ ਰਹੀਆਂ, ਭਾਵੇਂ ਅਕਾਲੀ ਦਲ ਰਿਹਾ ਭਾਵੇਂ ਕਾਂਗਰਸ ਰਹੀ, ਕਿਸ ਨੇ ਮੈਨੂੰ ਲੱਗਦਾ ਵੀ ਅਸੀਂ ਤਕਰੀਬਨ ਦਸ ਕਰੋੜ ਰੁਪਈਆ ਇਕੱਲੇ ਪਾਈਪਲਾਈਨ ਲਈ ਸੰਘੇੜੇ ਦੇਤਾ, ਕਦੇ ਕਿਸ ਨੇ ਦਸ ਲੱਖ ਰੁਪਈਆ ਵੀ ਦਿੱਤਾ ਹੋਵੇ। ਸੋ ਪਹਿਲੀ ਸਰਕਾਰ ਹੈ ਕਿ ਜਿਹਨੇ ਕਹਿ ਲਓ ਵੀ ਪਿੰਡ ਪਿੰਡ ਪਾਣੀ, ਨਹਿਰੀ ਪਾਣੀ ਪਹੁੰਚਾਉਣ ਦੀ ਕੋਸ਼ਿਸ਼ ਕਰ ਰਹੀ ਹੈ। ਸੋ ਇਹਦੇ ਲਈ ਅਸੀਂ ਸਾਰੇ ਮੁੱਖ ਮੰਤਰੀ ਸਾਹਿਬ ਦਾ, ਭਗਵੰਤ ਮਾਨ ਜੀ ਦਾ ਧੰਨਵਾਦ ਕਰਦੇ ਹਾਂ। ਆਪੇ ਆ ਜਦੋਂ ਨਹਿਰੀ ਪਾਣੀ ਵਰਤਾਂਗੇ, ਧਰਤੀ ਹੇਠਲੇ ਪਾਣੀ ਦੀ ਬਚਤ ਤਾਂ ਹੋਣੀ ਹੈ। ਇਸੇ ਕਰਕੇ ਪਿਛਲੇ ਕਈ ਸਾਲਾਂ ਤੋਂ, ਜਦੋਂ ਤੋਂ ਆਮ ਆਦਮੀ ਪਾਰਟੀ ਸਰਕਾਰ ਆਈ ਹੈ, ਪਿਛਲੇ ਢਾਈ ਤਿੰਨ ਸਾਲ ਤੋਂ ਲਗਾਤਾਰ ਜਿਹੜਾ ਪੰਜਾਬ ਦੇ ਧਰਤੀ ਹੇਠਲਾ ਪਾਣੀ ਨੀਚੇ ਜਾ ਰਿਹਾ ਸੀ, ਤਾਂ ਪਿਛਲੇ ਸਾਲ ਜਿਹੜੀ ਰਿਪੋਰਟ ਆਈ ਉਹਦੇ 'ਚ ਪਾਣੀ ਨੀਚੇ ਨੀਚੇ ਜਾਣ ਦੀ ਬਜਾਏ ਪਾਣੀ ਦਾ ਲੈਵਲ ਵਧਿਆ। ਸੋ ਇਹਦੇ ਤੋਂ ਪਤਾ ਲੱਗਦਾ ਵੀ ਜੇ ਨਹਿਰੀ ਪਾਣੀ ਵੱਧ ਵਰਤਿਆ ਗਿਆ, ਇਸੇ ਕਰਕੇ ਧਰਤੀ ਹੇਠਲਾ ਪਾਣੀ ਘੱਟ ਵਰਤੋਂ ਹੋਈ, ਤਾਂ ਹੀ ਉਹ ਜਿਹੜਾ ਪਾਣੀ ਦਾ ਲੈਵਲ ਆ ਵਧਿਆ।
Dainik Savera ਲਈ ਨਿਰਮਲ ਕੁਮਾਰ ਦੀ ਰਿਪੋਰਟ, ਬਰਨਾਲਾ।